ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈਗਾ, ਇੱਥੇ ਹਰ ਇੱਕ ਤਰ੍ਹਾਂ ਦੀ ਇੰਡਸਟਰੀ ਮੌਜੂਦ ਹੈਗੀ ਹੈ, ਜਿਹਦੇ ਵਿੱਚ ਛੋਟੀ ਵੀ ਹੈਗੀ ਹੈ, ਵੱਡੀ ਵੀ ਹੈਗੀ ਹੈ। ਤਾਂ ਇੱਥੇ ਨੈਚੁਰਲੀ ਅੱਗਾਂ Diwali ਵਾਲੀ ਰਾਤ ਤੇ ਉਸ ਤੋਂ ਇੱਕ ਦੋ ਦਿਨ ਬਾਅਦ ਲੱਗਦੀਆਂ ਹੈਗੀਆਂ।
ਸਰ, ਕਿੰਨੀਆਂ ਕੁ ਗੱਡੀਆਂ ਇਸ ਸਮੇਂ ਲੁਧਿਆਣੇ ਦੇ ਵਿੱਚ ਤਾਇਨਾਤ ਨੇ?
ਸਾਡੇ ਕੋਲ ਸਤਾਈ ਫਾਇਰ ਗੱਡੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਛੋਟੀਆਂ ਨੇ, ਵੱਡੀਆਂ ਨੇ, ਉਸ ਤੋਂ ਵੱਡੀਆਂ ਨੇ, ਟੀ ਟੀ ਐਲ ਹੈ, ਰੈਸਕਿਊ ਟੈਂਡਰ, ਹਰ ਇੱਕ ਤਰ੍ਹਾਂ ਦੀ ਲਗਭਗ ਗੱਡੀ ਹੈਗੀ ਹੈ ਲੁਧਿਆਣੇ ਦੇ ਵਿੱਚ ਇਸ ਟਾਈਮ। ਸਾਡੇ ਕੋਲੇ ਪਹਿਲਾਂ ਪੰਜ ਸਟੇਸ਼ਨ ਹੁੰਦੇ ਸੀ, ਇਸ ਟਾਈਮ ਤੇ ਹੁਣ ਸਾਡੇ ਕੋਲੇ ਸੱਤ ਸਟੇਸ਼ਨ ਨੇ ਸ਼ਹਿਰ ਦੇ ਵਿੱਚ। ਇਸ ਤੋਂ ਇਲਾਵਾ ਆਰਜੀ ਸਟੇਸ਼ਨ ਅਸੀਂ ਲਾਵਾਂਗੇ, ਬਣਾਵਾਂਗੇ ਵੇਰਕਾ ਚੌਂਕ ਦੇ ਵਿੱਚ, ਸਮਰਾਲਾ ਚੌਂਕ ਹੋ ਗਿਆ ਔਰ ਜਲੰਧਰ ਬਾਈਪਾਸ ਹੋ ਗਿਆ। ਪਬਲਿਕ ਦੇ ਜਦੋਂ ਵੀ ਕਿਤੇ ਕੋਈ ਘਟਨਾ ਘਟਦੀ ਆ ਅੱਗ ਦੀ, ਤਾਂ ਉੱਥੇ ਸਾਡੀ ਜਿਹੜੀ ਹੈ ਪਹੁੰਚ ਜਲਦੀ ਹੋ ਜੇ।
ਸਰ, ਫਾਇਰ ਬ੍ਰਿਗੇਡ ਕੋਲ ਜਿਹੜੇ ਅੱਜ ਕੱਲ੍ਹ ਦੇ ਲੇਟੈਸਟ ਇਕਵਿਪਮੈਂਟਸ ਹੋਰ ਕਿਹੜੇ ਕਿਹੜੇ ਆ ਗਏ? ਜਿਸ ਤਰ੍ਹਾਂ ਅੱਜ ਕੱਲ੍ਹ ਲੋੜ ਪੈਂਦੀ ਹੈ, ਗੈਸ ਚੈਂਬਰਸ ਦੀ ਲੋੜ ਪੈਂਦੀ ਹੈ, ਗੈਸ ਮਾਸਕ ਦੀ ਲੋੜ ਪੈਂਦੀ ਹੈ, ਉਹ ਸਾਰੇ ਫਾਇਰ ਸਟੇਸ਼ਨ ਕੋਲ ਹੈਗੇ ਨੇ, ਮੌਜੂਦ ਨੇ?
ਹਾਂਜੀ, ਪਿਛਲੇ ਹਫਤੇ ਦੀ ਗੱਲ ਆ, ਸਾਨੂੰ ਸਰਕਾਰ ਨੇ ਨਵੀਆਂ ਗੱਡੀਆਂ ਦਿੱਤੀਆਂ ਤਿੰਨ। ਇੱਕ mini fire mini fire tender ਹੈ, ਇੱਕ ਰੈਸਕਿਊ ਫਾਇਰ ਟੈਂਡਰ ਹੈ, ਕਮ ਵਾਟਰ ਮਿਸਟ ਸਿਸਟਮ ਲੱਗਾ ਹੋਇਆ ਉਹਦੇ 'ਤੇ, ਔਰ ਇੱਕ ਮਲਟੀਪਰਪਜ਼ ਫਾਇਰ ਟੈਂਡਰ। ਉਹਦੇ ਵਿੱਚ ਨਵੀਂ ਨਵੀਂ ਤਕਨੀਕ ਦੇ ਨਵੇਂ ਨਵੇਂ ਇਕਵਿਪਮੈਂਟ ਆਏ ਨੇ, ਜਿਵੇਂ ਡੀ ਡੀ ਕਿੱਟ ਹੋ ਗਈ, ਕਿਸੇ ਬੰਦੇ ਨੂੰ ਡਿਟੈਕਟ ਕਰਨਾ, ਕੋਈ ਕਲੈਪਸ ਹੋ ਗਈ ਬਿਲਡਿੰਗ, ਉੱਦਾਂ ਦੇ ਔਜ਼ਾਰ ਆਏ ਨੇ।
Jan Hetaishi, टी ਆਰ ਪੀ नहीं भरोसा आपका।
Diwali ਦਾ ਤਿਉਹਾਰ ਖੁਸ਼ੀਆਂ ਤੇ ਖੇੜਿਆਂ ਦਾ ਤਿਉਹਾਰ ਹੈ। ਇਸ ਤਿਉਹਾਰ ਤੇ ਲੋਕ ਪਟਾਕੇ ਵਜਾਉਣ ਦੇ ਬਹੁਤ ਸ਼ੌਕੀਨ ਹੁੰਦੇ ਨੇ। ਤਾਂ ਉਹਨਾਂ ਦਿਨਾਂ ਦੇ ਇਹਨਾਂ ਦਿਨਾਂ ਦੇ ਵਿੱਚ ਬਹੁਤ ਅਸੀਂ ਦੇਖਦੇ ਵੀ ਹਾਂ ਕਿ ਪਟਾਕਿਆਂ ਦੇ ਕਾਰਨ ਅੱਗਾਂ ਵੀ ਬਹੁਤ ਥਾਵਾਂ ਤੇ ਲੱਗ ਜਾਂਦੀਆਂ ਨੇ, ਕਿਉਂਕਿ ਕਈ ਪਟਾਕੇ ਅਜਿਹੇ ਹੁੰਦੇ ਨੇ ਕਿਸੇ ਦੇ ਘਰ ਜਾ ਕੇ ਜਾਂ ਕਿਸੇ ਦੇ ਗੋਦਾਮ 'ਚ ਜਾ ਕੇ ਉਹ ਅੱਗ ਲਗਾ ਦਿੰਦੇ ਨੇ। ਪਰ ਜਿੱਥੇ ਇੱਕ ਪਾਸੇ ਤਾਂ ਲੋਕ ਖੁਸ਼ੀਆਂ ਮਨਾਉਂਦੇ ਹੁੰਦੇ ਨੇ, ਪਰ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ ਉਹ ਆਪਣੀ ਡਿਊਟੀ ਤੇ ਤਾਇਨਾਤ ਰਹਿੰਦੇ ਨੇ ਤਾਂ ਕਿ ਜੇ ਕਿਤੇ ਕੋਈ ਅੱਗ ਲੱਗਦੀ ਹੈ, ਕੋਈ ਘਟਨਾ ਹੁੰਦੀ ਹੈ, ਤਾਂ ਅਸੀਂ ਜਲਦ ਤੋਂ ਜਲਦ ਉੱਥੇ ਪਹੁੰਚ ਸਕੀਏ। ਤਾਂ ਫਾਇਰ ਬ੍ਰਿਗੇਡ ਦੀਆਂ ਐਤਕੀ ਕਿੰਨੀਆਂ ਕੁ ਤਿਆਰੀਆਂ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਫਾਇਰ ਅਫਸਰ ਜਸਵਿੰਦਰ ਸਿੰਘ ਭੰਗੂ ਮੌਜੂਦ ਨੇ। ਸਰ, ਅੱਜ Diwali ਦਾ ਤਿਉਹਾਰ ਆ, ਲੋਕ ਪਟਾਕੇ ਚਲਾ ਰਹੇ ਨੇ, ਉਹ ਸਭ ਦੇ ਵਿਚਕਾਰ ਤੁਸੀਂ ਅੱਜ ਵੀ ਡਿਊਟੀ ਤੇ ਹੋ, ਤੁਹਾਡੀਆਂ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਕੁ ਤਿਆਰੀਆਂ ਨੇ?
ਦੇਖੋ ਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈਗਾ, ਇੱਥੇ ਹਰ ਇੱਕ ਤਰ੍ਹਾਂ ਦੀ ਇੰਡਸਟਰੀ ਮੌਜੂਦ ਹੈਗੀ ਹੈ, ਜਿਹਦੇ ਵਿੱਚ ਛੋਟੀ ਵੀ ਹੈਗੀ ਹੈ, ਵੱਡੀ ਵੀ ਹੈਗੀ ਹੈ।
ਬਿਲਕੁਲ।
ਤਾਂ ਇੱਥੇ ਨੈਚੁਰਲੀ ਅੱਗਾਂ Diwali ਵਾਲੀ ਰਾਤ ਤੇ ਉਸ ਤੋਂ ਇੱਕ ਦੋ ਦਿਨ ਬਾਅਦ ਲੱਗਦੀਆਂ ਹੈਗੀਆਂ ਔਰ ਕਾਫੀ ਮਾਤਰਾ ਹੀ ਲੱਗਦੀਆਂ ਹੈਗੀਆਂ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਆਪਦੇ ਵੱਲੋਂ ਫੁੱਲ ਤਿਆਰੀ ਕੀਤੀ ਹੈ। ਸਾਡੇ ਕੋਲੇ ਪਹਿਲਾਂ ਪੰਜ ਸਟੇਸ਼ਨ ਹੁੰਦੇ ਸੀ, ਇਸ ਟਾਈਮ ਤੇ ਹੁਣ ਸਾਡੇ ਕੋਲੇ ਸੱਤ ਸਟੇਸ਼ਨ ਨੇ ਸ਼ਹਿਰ ਦੇ ਵਿੱਚ। ਇਸ ਤੋਂ ਇਲਾਵਾ ਆਰਜੀ ਸਟੇਸ਼ਨ ਅਸੀਂ ਲਾਵਾਂਗੇ, ਬਣਾਵਾਂਗੇ ਵੇਰਕਾ ਚੌਂਕ ਦੇ ਵਿੱਚ, ਸਮਰਾਲਾ ਚੌਂਕ ਹੋ ਗਿਆ ਔਰ ਜਲੰਧਰ ਬਾਈਪਾਸ ਹੋ ਗਿਆ, ਤਾਂ ਕਿ ਜਿਹੜਾ ਹੈਗਾ ਉੱਥੋਂ ਪਬਲਿਕ ਦੇ ਜਦੋਂ ਵੀ ਕਿਤੇ ਕੋਈ ਘਟਨਾ ਘਟਦੀ ਹੈ ਅੱਗ ਦੀ, ਤਾਂ ਉੱਥੇ ਸਾਡੀ ਜਿਹੜੀ ਹੈ ਪਹੁੰਚ ਜਲਦੀ ਹੋ ਜੇ।
ਜੀ ਸਰ, ਕਿੰਨੀਆਂ ਕੁ ਗੱਡੀਆਂ ਇਸ ਸਮੇਂ ਲੁਧਿਆਣੇ ਦੇ ਵਿੱਚ ਤਾਇਨਾਤ ਨੇ?
ਸਾਡੇ ਕੋਲੇ ਸਤਾਈ ਫਾਇਰ ਗੱਡੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਨੇ, ਛੋਟੀਆਂ ਨੇ, ਵੱਡੀਆਂ ਨੇ, ਉਸ ਤੋਂ ਵੱਡੀਆਂ ਨੇ, ਟੀ ਟੀ ਐਲ ਹੈ, ਰੈਸਕਿਊ ਟੈਂਡਰ, ਹਰ ਇੱਕ ਤਰ੍ਹਾਂ ਦੀ ਲਗਭਗ ਗੱਡੀ ਹੈਗੀ ਹੈ ਲੁਧਿਆਣੇ ਦੇ ਵਿੱਚ ਇਸ ਟਾਈਮ। ਔਰ ਸਾਰੀਆਂ ਗੱਡੀਆਂ ਮੋਸਟਲੀ ਜਿਹੜੀਆਂ ਹੈਗੀਆਂ ਨਵੀਆਂ ਹੈਗੀਆਂ ਨੇ, ਇੱਕ ਦੋ ਗੱਡੀਆਂ ਨੂੰ ਛੱਡ ਕੇ।
ਠੀਕ ਹੈ।
ਤਾਂ ਉਹਦੇ ਨਾਲ ਸਟਾਫ ਹੀ ਮੌਜੂਦ ਹੈਗਾ ਸਾਰਾ। ਅਸੀਂ ਕਾਰਪੋਰੇਸ਼ਨ ਤੋਂ ਵੀ ਕੁਝ ਡਰਾਈਵਰ ਲਏ ਨੇ ਇਹਨਾਂ ਦਿਨਾਂ ਵਾਸਤੇ, ਤੇ ਅਸੀਂ ਕਰਾਂਗੇ ਜੀ ਕੰਟਰੋਲ ਜਿੰਨਾ ਹੋ ਸਕਿਆ ਵਧੀਆ ਦੇਵਾਂਗੇ।
ਸਰ, ਫਾਇਰ ਬ੍ਰਿਗੇਡ ਕੋਲ ਜਿਹੜੇ ਅੱਜ ਕੱਲ੍ਹ ਦੇ ਲੇਟੈਸਟ ਇਕਵਿਪਮੈਂਟਸ ਹੋਰ ਕਿਹੜੇ ਕਿਹੜੇ ਆ ਗਏ? ਜਿਸ ਤਰ੍ਹਾਂ ਅੱਜ ਕੱਲ੍ਹ ਲੋੜ ਪੈਂਦੀ ਹੈ, ਗੈਸ ਚੈਂਬਰਸ ਦੀ ਲੋੜ ਪੈਂਦੀ ਹੈ, ਗੈਸ ਮਾਸਕ ਦੀ ਲੋੜ ਪੈਂਦੀ ਹੈ, ਉਹ ਸਾਰੇ ਫਾਇਰ ਸਟੇਸ਼ਨ ਕੋਲ ਹੈਗੇ ਨੇ, ਮੌਜੂਦ ਨੇ?
ਹਾਂਜੀ, ਪਿਛਲੇ ਹਫਤੇ ਦੀ ਗੱਲ ਆ, ਸਾਨੂੰ ਸਰਕਾਰ ਨੇ ਨਵੀਆਂ ਗੱਡੀਆਂ ਦਿੱਤੀਆਂ ਤਿੰਨ। ਇੱਕ ਮਿੰਨੀ ਮਿੰਨੀ ਫਾਇਰ ਟੈਂਡਰ ਹੈ, ਇੱਕ ਰਿਸਕਿਊ ਫਾਇਰ ਟੈਂਡਰ ਹੈ, ਕਮ ਵਾਟਰ ਮਿਸਟ ਸਿਸਟਮ ਲੱਗਾ ਹੋਇਆ ਉਹਦੇ ਤੇ, ਔਰ ਇੱਕ ਮਲਟੀਪਰਪਜ਼ ਫਾਇਰ ਟੈਂਡਰ। ਉਹਦੇ ਵਿੱਚ ਨਵੀਂ ਨਵੀਂ ਤਕਨੀਕ ਦੇ ਨਵੇਂ ਨਵੇਂ ਇਕਵਿਪਮੈਂਟ ਆਏ ਨੇ, ਜਿਵੇਂ ਡੀਡੀ ਕਿੱਟ ਹੋ ਗਈ, ਕਿਸੇ ਬੰਦੇ ਨੂੰ ਡਿਟੈਕਟ ਕਰਨਾ, ਕੋਈ ਕਲੈਪਸ ਹੋ ਗਈ ਬਿਲਡਿੰਗ, ਉੱਦਾਂ ਦੇ ਔਜ਼ਾਰ ਆਏ ਨੇ। ਉਸ ਤੋਂ ਇਲਾਵਾ ਸਾਡੇ ਕੋਲੇ ਕਟਰ ਵਿਦ ਸਪਰੈਡਰ, ਮਤਲਬ ਕੋਈ ਚੀਜ਼ ਤੋੜਨੀ ਹੈ, ਕੋਈ ਵੱਢਣੀ ਹੈ, ਉਹਦੇ ਵਾਸਤੇ ਔਜ਼ਾਰ ਆਏ ਨੇ। ਕੁਛ ਇੰਪਲਾਈ ਦੇ ਲਈ ਫਾਇਰ ਸੂਟ ਆਏ ਨੇ, ਬੀਏ ਸੈੱਟ ਬਰੀਥਿੰਗ ਅਪਰੇਟਸ ਜਿਹਨੂੰ ਕਹਿੰਦੇ, ਧੂਏ ਦੇ ਵਿੱਚ ਅਸੀਂ ਜੇ ਵੜਨਾ ਹੋਵੇ, ਉਹ ਆਏ ਨੇ ਸਾਡੇ ਕੋਲੇ ਜੀ।
ਠੀਕ ਹੈ, ਮਤਲਬ ਸਾਰੇ ਨਵੀਂ ਤਕਨੀਕ ਦੇ ਇਕਵਿਪਮੈਂਟਸ ਦੇ ਨਾਲ ਐਤਕੀ ਫਾਇਰ ਬ੍ਰਿਗੇਡ ਲੈਸ ਹੈ।
ਹੁਣ ਹਾਂ, ਕਹਿ ਸਕਦੇ ਹਾਂ ਜੀ, ਪਹਿਲਾਂ ਨਾਲੋਂ ਜਿਹੜਾ ਹੈਗਾ ਬਹੁਤ ਨਵੇਂ ਇਕਵਿਪਮੈਂਟ ਜਿਹੜੇ ਫਾਇਰ ਬ੍ਰਿਗੇਡ ਦੇ ਵਿੱਚ ਆ ਚੁੱਕੇ ਆ। ਇਹਦੇ ਵਾਸਤੇ ਸਾਡੀ ਸੈਂਟਰਲ ਪਰਚੇਜ ਕਮੇਟੀ ਬਣੀ ਹੋਈ ਹੈ ਚੰਡੀਗੜ੍ਹ, ਉਹੀ ਪਰਚੇਜ ਕਰਦੀ ਹੈ ਤੇ ਅੱਗੇ ਅਲੱਗ-ਅਲੱਗ ਸਟੇਸ਼ਨ ਨੂੰ ਦਿੰਦੀ ਹੈ ਜੀ।
ਜੀ। ਸਰ, ਜਿਸ ਤਰ੍ਹਾਂ ਹੁਣ Diwali ਦੇ ਤਿਉਹਾਰ ਕਰਕੇ ਪਟਾਕਾ ਮੰਡੀਆਂ ਵੀ ਲੱਗੀਆਂ ਹੋਈਆਂ ਨੇ, ਉੱਥੇ ਤੁਹਾਡੀਆਂ ਗੱਡੀਆਂ ਤਾਇਨਾਤ ਨੇ ਤੇ ਉੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਿਆ ਜਾ ਰਿਹਾ?
ਉੱਥੇ ਅਲੱਗ-ਅਲੱਗ ਥਾਵਾਂ ਤੇ ਸਾਡੀਆਂ ਗੱਡੀਆਂ ਤੈਨਾਤ ਨੇ, ਜਿੱਥੇ ਵੱਡੀਆਂ ਮੰਡੀਆਂ ਲੱਗੀਆਂ ਹੋਈਆਂ ਨੇ ਤੇ ਲੀਗਲ ਨੇ ਜਿਹੜੀਆਂ, ਤੇ ਉੱਥੇ ਸਾਡੀਆਂ ਗੱਡੀਆਂ ਤੈਨਾਤ ਨੇ।
ਜੀ ਜੀ
ਉੱਥੇ ਉਹਨਾਂ ਦੇ ਅਸੀਂ ਪਾਣੀ ਦੇ ਡਰਮ ਵਗੈਰਾ ਭਰਵਾਤੇ ਹੈਗੇ ਆ ਮੰਡੀ ਵਾਲਿਆਂ ਜਿਨ੍ਹਾਂ ਕੋਲੇ ਉੱਥੇ ਰੱਖੇ ਹੋਏ ਆ, ਔਰ ਫਾਇਰ ਐਕਸਟਿੰਗੁਇਸ਼ਰ ਉਹਨਾਂ ਨੂੰ ਨਿਗਾਹ ਮਾਰ ਲਈ ਹੈਗੀ ਹੈ।
ਜੀ,
ਗੱਡੀਆਂ ਅਸੀਂ ਆਪਦੇ ਵੱਲੋਂ ਤੈਨਾਤ ਕੀਤੀਆਂ ਹੋਈਆਂ ਨੇ। ਬਾਕੀ ਪਰਮਾਤਮਾ ਤੇ ਹੈ ਜੀ, ਜਦੋਂ ਕਿ ਅਚਾਨਕ।
ਬਿਲਕੁਲ ਸਰ। ਹਾਂ ਬਿਲਕੁਲ, ਲੋਕਾਂ ਨੇ ਹੁਣ Diwali ਦਾ ਤਿਉਹਾਰ ਮਨਾਉਣਾ, ਲੋਕ ਪਟਾਕੇ ਚਲਾਉਣ ਵੇਲੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖ ਸਕਦੇ ਨੇ?
ਹਾਂ, ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਰਕਾਰ ਨੇ ਇੱਕ ਟਾਈਮ ਟਾਈਮ ਲਾਈਨ ਦਿੱਤੀ ਹੋਈ ਹੈ ਨਾ ਪਟਾਕੇ ਚਲਾਉਣ ਵਾਸਤੇ, ਸਾਨੂੰ ਉਹਨਾਂ ਦਾ ਪਾਲਣ ਕਰਨਾ ਚਾਹੀਦਾ।
ਵਜੇ ਤੋਂ ਲੈ ਕੇ ਦਸ ਵਜੇ
ਉਸ ਤੋਂ ਇਲਾਵਾ ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਇਸ ਟਾਈਮ ਦੇ ਵਿੱਚ ਗ੍ਰੀਨ ਪਟਾਕੇ ਚਲਾਏ ਜਾਣ, ਤਾਂ ਕਿ ਜਦੋਂ ਕਿਸੇ ਵੀ ਜਦੋਂ ਬਲਾਸਟ ਹੁੰਦਾ ਪਟਾਕਾ, ਉਹਦੇ 'ਚੋਂ ਧੂੰਆਂ ਨਿਕਲਦਾ, ਪਹਿਲਾਂ ਸਾਡੇ ਫੇਫੜਿਆਂ ਦੇ ਵਿੱਚ ਹੋ ਜਾਂਦਾ ਹੈਗਾ, ਤਾਂ ਸਾਨੂੰ ਉਹ ਨੁਕਸਾਨ ਕਰਦਾ ਹੈਗਾ। ਇਸ ਤੋਂ ਇਲਾਵਾ ਪਟਾਕੇ ਚਲਾਉਣ ਵੇਲੇ ਹਮੇਸ਼ਾ ਜਿਹੜੇ ਹੈਗੇ ਆ ਖੁੱਲ੍ਹੀ ਥਾਂ 'ਤੇ ਪਟਾਕੇ ਚਲਾਉਣੇ ਚਾਹੀਦੇ ਆ। ਖੁੱਲ੍ਹੀ ਥਾਂ 'ਤੇ ਪਟਾਕੇ ਚਲਾਉਣ ਦੇ ਨਾਲ ਨਾਲ ਪਾਣੀ ਦੀ ਬਾਲਟੀ ਜਾਂ ਕੋਈ ਡਰਮ ਵਗੈਰਾ ਭਰ ਕੇ ਨਾਲ ਰੱਖਣਾ ਚਾਹੀਦਾ ਹੈ। ਉਸ ਤੋਂ ਇਲਾਵਾ ਹਰ ਵੇਲੇ ਨਾਈਲੋਨ ਦੇ ਕੱਪੜੇ ਵਗੈਰਾ ਜਿਹੜੇ ਅਸੀਂ ਪਾਉਣੇ, ਜਿਨ੍ਹਾਂ ਨੂੰ ਅੱਗ ਜ਼ਿਆਦਾ ਲੱਗਦੀ ਹੈ, ਉਹ ਨਹੀਂ ਪਾਉਣੇ ਚਾਹੀਦੇ, ਸੂਤੀ ਕੱਪੜੇ ਪਾਉਣੇ ਚਾਹੀਦੇ। ਔਰ ਮੈਂ ਪਹਿਲਾਂ ਵੀ ਅਪੀਲ ਕਰ ਚੁੱਕਾ, ਫੈਕਟਰੀ ਵਗੈਰਾ ਦੇ ਵਿੱਚ ਜਿਹੜਾ ਹੈਗਾ ਵੇਸਟ ਮਟੀਰੀਅਲ ਸਾਡਾ ਜਿਹੜਾ ਹੈਗਾ ਛੱਤ 'ਤੇ ਪਿਆ ਹੁੰਦਾ, ਤਾਂ ਉਹਨੂੰ ਸਾਈਡ 'ਤੇ ਕਰ ਲੈਣਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ, ਜਾਂ ਉਹਨੂੰ ਢੱਕ ਦੇਣਾ ਚਾਹੀਦਾ ਕਿਸੇ ਚੀਜ਼ ਦੇ ਨਾਲ। ਅਤੇ ਇਹ ਹਦਾਇਤਾਂ ਜ਼ਰੂਰੀ ਹੈ। ਸਾਡੀ ਗੱਡੀ ਜਾਂਦੀ ਹੈ, ਮੰਨ ਲਓ ਪਤਾ ਨਹੀਂ ਕਿੱਡੀ ਕੁ ਵੱਡੀ ਘਟਨਾ ਹੋਈ ਹੁੰਦੀ ਹੈ ਅੱਗੇ, ਉਹਨੂੰ ਤੁਰੰਤ ਰਸਤਾ ਦੇਣਾ ਚਾਹੀਦਾ।
ਹੂੰ ਬਿਲਕੁਲ ਜੀ।
ਠੀਕ ਹੈ।
ਸਰ, ਜਿਸ ਤਰ੍ਹਾਂ ਹੁਣ ਇੱਕ ਪਾਸੇ ਲੋਕ ਤਾਂ ਆਪਣੇ ਘਰੇ Diwali ਮਨਾਉਂਦੇ ਨੇ, ਤੁਹਾਡੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ ਵੀ ਰੱਦ ਹੋ ਜਾਂਦੀਆਂ ਨੇ, ਲੋਕਾਂ ਨੂੰ ਫਿਰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਤੁਸੀਂ ਦਿਨ ਰਾਤ ਉਹਨਾਂ ਦੇ ਵਾਸਤੇ ਤਾਇਨਾਤ ਹੋ?
ਅਸੀਂ ਅਸੀਂ ਦੇਖੋ ਉੱਨੀ ਸੌ ਸਤਾਨਵੇਂ ਤੋਂ, ਜਿੱਦਾਂ ਮੈਂ ਪਹਿਲਾਂ ਵੀ ਬੋਲਿਆ ਸੀਗਾ ਇੱਕ ਵਾਰ ਵੀ, ਅਸੀਂ Diwali ਸਾਡੀ ਇੱਥੇ ਹੀ ਲੰਘੀ ਹੈ, ਹਨਾ। Diwali ਵਾਲੇ ਦਿਨ ਜਿਹੜੇ ਬਾਕੀ ਹੁੰਦੇ ਅੱਗੇ ਪਿੱਛੇ, ਉਹ ਵੀ ਸਾਡੇ ਫਾਇਰ ਬ੍ਰਿਗੇਡ ਤੇ ਹੀ ਲੰਘਦੇ ਹੈਗੇ। ਔਰ ਸ਼ਨੀ ਐਤਵਾਰ ਅਸੀਂ ਉਹ ਵੀ ਨਹੀਂ ਦੇਖਦੇ ਹੈਗੇ। ਸਾਡੀ ਲੋਕਾਂ ਨੂੰ ਇਹੀ ਅਪੀਲ ਹੈਗੀ ਹੈ ਵੀ ਜਦੋਂ ਅੱਗ ਲੱਗਦੀ ਹੈਗੀ ਹੈ, ਅਸੀਂ ਮੌਕੇ ਤੇ ਜਾਂਦੇ ਹਾਂ, ਤਾਂ ਲੋਕਾਂ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਕਈ ਵਾਰ ਕੀ ਕਰਦੇ ਆ ਲੋਕ, ਸਾਡੀ ਪਾਈਪ ਜਾਂ ਸਾਡੀ ਕੋਈ ਬ੍ਰਾਂਚ ਚੱਕ ਕੇ ਇੱਧਰ ਉੱਧਰ ਲੈ ਜਾਂਦੇ ਆ, ਸਾਨੂੰ ਬੜੀ ਮੁਸ਼ਕਲ ਆਉਂਦੀ ਹੈ ਉਸ ਚੀਜ਼ ਦੇ ਨਾਲ। ਤਾਂ ਸਾਨੂੰ ਇਹ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ ਜਦੋਂ ਕੋਈ ਗੱਲਬਾਤ ਹੁੰਦੀ ਹੈ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਬੈਸਟ ਕਰਨ ਦੀ।
ਜੀ ਬਿਲਕੁਲ, ਧੰਨਵਾਦ ਜੀ। ਤਾਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਫਾਇਰ ਬ੍ਰਿਗੇਡ ਦਾ ਸਾਥ ਦੇਣਾ। ਜੇ ਵੈਸੇ ਤਾਂ ਨਾ ਰੱਬ ਕਰੇ ਇਹ ਘਟਨਾ ਹੋਵੇ, ਜੇਕਰ ਕਿਤੇ ਘਟਨਾ ਹੁੰਦੀ ਹੈ ਫਾਇਰ ਬ੍ਰਿਗੇਡ ਦਾ ਸਾਥ ਦੇਣਾ ਤੇ ਜੋ ਜੋ ਇਹਨਾਂ ਨੇ ਹਦਾਇਤਾਂ ਦੱਸੀਆਂ ਨੇ ਪਟਾਕੇ ਚਲਾਉਣ ਵੇਲੇ, ਉਹਨਾਂ ਗੱਲਾਂ ਦਾ ਧਿਆਨ ਰੱਖਣਾ। ਤਾਂ ਤੇਰੇ ਅਪਡੇਟ ਸਾਨੂੰ ਜੁੜੇ ਲੁਧਿਆਣਾ ਤੋਂ ਸੰਜੀਤ ਸਿੰਘ Jan Hetaishi, ਧੰਨਵਾਦ।